ਨੂੰ ਸੁਣਨਾ ਅੱਜ ਆਪਣਾ ਇੱਥੇ ਇਕੱਠੇ ਹੋਣ ਦਾ ਜਿਹੜਾ ਮਕਸਦ ਆ ਕੀ ਮਕਸਦ ਆ ਸਾਰਿਆਂ ਦਾ ਇਕੱਠੇ ਹੋਣ ਦਾ ਕੀ 2 ਦਸੰਬਰ ਨੂੰ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸੁਰਜੀਤੀ ਦੇ ਲਈ ਜਿਹਦੇ ਵਿੱਚ ਉਹ ਦੋ ਮੈਂਬਰ ਅਸਤੀਫਾ ਦੇ ਗਏ ਅਤੇ ਉਸ ਤੋਂ ਬਾਅਦ ਪੰਜ ਮੈਂਬਰ ਜਿਹੜੇ ਬਚ ਗਏ ਉਹਨਾਂ ਨੂੰ ਆਦੇਸ਼ ਹੋਇਆ ਜਥੇਦਾਰ ਸਹਿਬਾਨ ਵੱਲੋਂ ਕੀ ਇਹ ਪੰਜੇਈ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਿਰਜੀਤੀ ਦੇ ਲਈ ਭਰਤੀ ਦਾ ਕੰਮ ਆਰੰਭ ਕਰਨ ਅਤੇ ਅਸੀਂ ਸਾਰਿਆਂ ਨੇ ਪੰਜਾਂ ਨੇ ਇਕੱਠੇ ਹੋ ਕੇ ਇਹ ਜੋ ਸਾਡੀ ਸੇਵਾ ਲੱਗੀ ਆ ਉਸ ਨੂੰ ਅਸੀਂ ਆਰੰਭ ਕੀਤਾ ਅਤੇ ਸਮੁੱਚੇ ਪੰਜਾਬ ਦੇ ਵਿੱਚੋਂ ਹਰ ਜ਼ਿਲ੍ਹੇ ਦੇ ਵਿੱਚੋਂ ਹਰ ਹਲਕੇ ਦੇ ਵਿੱਚੋਂ ਬਹੁਤ ਵੱਡਾ ਸਹਿਯੋਗ ਸੰਗਤ ਵੱਲੋਂ ਮਿਲ ਰਿਹਾ ਅਤੇ ਅੱਜ ਪੰਜਾਬ ਦਾ ਜੋ ਪੰਥਕ ਇਲਾਕਾ ਪੰਥਕ ਜ਼ਿਲ੍ਹਾ ਜਿਹੜਾ ਮੋਗਾ ਜਿਹੜਾ ਹਮੇਸ਼ਾ ਹੀ ਇਸ ਜ਼ਿਲ੍ਹੇ ਨੇ ਇਸ ਇਲਾਕੇ ਨੇ ਹਮੇਸ਼ਾ ਹੀ ਪੜ ਪੰਥ ਦੀ ਚੜ੍ਹਦੀ ਕਲਾ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਕਿਉਂਕਿ ਮਾਲਵੇ ਦੀ ਜਿਹੜੀ ਇਹ ਬੈਲਟ ਆ ਇਹ ਬੈਲਟ ਕ੍ਰਾਂਤੀਕਾਰਾਂ ਦੀ ਬੈਲਟ ਆ ਕ੍ਰਾਂਤੀਕਾਰੀ ਲੋਕਾਂ ਦੀ ਬੈਲਟ ਆ ਜਿਨ੍ਹਾਂ ਨੇ ਹਮੇਸ਼ਾ ਹੀ ਕੋਈ ਵੀ ਲਹਿਰ ਜਦੋਂ ਪੰਜਾਬ ਦੇ ਵਿੱਚ ਉੱਠੀ ਆ ਤਾਂ ਇਹ ਇਸ ਮਾਲਵੇ ਦੇ ਇਲਾਕੇ ਦੇ ਵਿੱਚ ਉੱਠੀ ਆ ਚਾਹੇ ਅਸੀਂ ਮੋਗੇ ਦੀ ਗੱਲ ਕਰ ਲਈਏ ਜਗਰਾਉਂ ਦੇ ਇਲਾਕੇ ਦੀ ਗੱਲ ਕਰ ਲਈਏ ਚਾਹੇ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਲਈਏ ਸੋ ਇਹ ਸਾਰਾ ਇਲਾਕਾ ਹਮੇਸ਼ਾ ਹੀ ਜੋ ਲਹਿਰਾਂ ਨੂੰ ਜਨਮ ਦਿੰਦਾ ਆ ਇਲਾਕਾ ਸੋ ਇਸ ਲਈ ਅੱਜ ਤੁਸੀਂ ਵੱਡਾ ਇਕੱਠ ਕਰਕੇ ਅੱਜ ਜੋ ਭਰਤੀ ਮੁਹੰਮਦੀ ਇੱਕ ਲਹਿਰ ਚੱਲ ਰਹੀ ਸੀ ਉਸ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਮਾਂ ਪਾਰਟੀ ਆ ਕੁਰਬਾਨੀਆਂ ਵਾਲਾ ਇਤਿਹਾਸ ਆ ਇਸ ਪਾਰਟੀ ਦਾ 1920 ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਲਈ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ ਇਹ ਪਾਰਟੀ ਹੋਣ ਦੇ ਵਿੱਚ ਆਈ ਅਤੇ ਲੰਬਾ ਸਮਾਂ ਸਾਡੇ ਬਜ਼ੁਰਗਾਂ ਨੇ ਸਾਡੇ ਵੱਡੇ ਬਡੇਰਿਆਂ ਨੇ ਇਸ ਪਾਰਟੀ ਦੇ ਆਗੂਆਂ ਨੇ ਪੰਥ ਦੇ ਲਈ ਪੰਜਾਬ ਦੇ ਲਈ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ گزارਿਆ ਮੋਰਚੇ ਲਾਏ ਸਰਕਾਰਾਂ ਨਾਲ ਲੜਾਈਆਂ ਲੜੀਆਂ ਅਤੇ ਸਮੁੱਚੀ ਸਿੱਖ ਸੰਗਤ ਦਾ ਬਹੁਤ ਵੱਡਾ ਸਹਿਯੋਗ ਇਸ ਪਾਰਟੀ ਨੂੰ ਮਿਲਦਾ ਰਿਹਾ ਲekin ਪਿਛਲੇ ਜੇ ਮੈਂ 10 12 ਸਾਲਾਂ ਦੀ ਗੱਲ ਕਰਾਂ 17 ਤੋਂ ਲੈ ਕੇ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਜੋ ਪੰਜਾਬ ਦੇ ਵਿੱਚ ਹਾਲਾਤ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਤੁਹਾਡੇ ਸਾਹਮਣੇ ਨੇ ਕਾਰਨ ਕੀ ਨੇ ਇਹ ਨਹੀਂ ਕਿ ਸਾਡੇ ਵਰਕਰਾਂ 'ਚ ਕੋਈ ਕਮੀ ਆ ਵਰਕਰਾਂ ਦੀ ਪਕੜ ਦੇ ਵਿੱਚ ਕੋਈ ਕਮੀ ਆ ਤੁਹਾਡਾ ਕੋਈ ਕਸੂਰ ਨਹੀਂ ਨਾ ਚੋਣਾ ਲੜਨ ਵਾਲਿਆਂ ਦਾ ਕੋਈ ਕਸੂਰ ਆ ਜਿਹੜੇ ਐਮਐਲਏ ਦੀਆਂ ਚੋਣਾ ਲੜਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਲੋਕ ਸਾਡੇ ਇਕੱਠਾਂ ਦੇ ਵਿੱਚ ਵੀ ਆਉਂਦੇ ਸੀ ਲੋਕ ਸਾਡੇ ਚੰਡੇ ਵੀ ਲਾਉਂਦੇ ਸੀ ਲੇਕਿਨ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਉਹ ਸਾਡੇ ਹੱਕ ਦੇ ਵਿੱਚ ਨਹੀਂ ਆਉਂਦਾ ਸੀ ਕਾਰਨ ਕੀ ਨੇ ਕਾਰਨ ਨੇ ਕਿ ਜਿਹੜੀਆਂ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ ਉਹਦਾ ਖਮਿਆਜਾ ਵਰਕਰਾਂ ਨੇ ਭੁਗਤਿਆ ਉਹਦਾ ਖਮਿਆਜਾ ਜਿਹੜੇ ਚੋਣਾਂ ਲੜਦੇ ਸੀ ਸਾਡੇ ਆਗੂ ਉਹਨਾਂ ਨੇ ਭੁਗਤਿਆ 10 ਸਾਲ ਬਾਅਦ ਗਲਤੀਆਂ ਦੀ ਮਾਫੀ ਮੰਗੀ ਗਈ ਸ਼੍ਰੀ ਕਾਲਤਖ ਸਾਹਿਬ ਤੋਂ 2 ਦਸੰਬਰ ਨੂੰ ਲੀਡਰਸ਼ਿਪ ਵੱਲੋਂ ਅਤੇ ਜਿਹੜੀਆਂ ਗਲਤੀਆਂ ਦੀ ਸਜ਼ਾ ਵੀ ਭੁਗਤ ਲਈ ਕਮੇਟੀ ਬਣ ਗਈ ਜੇ ਕਮੇਟੀ ਤੋਂ ਪੜਤੀ ਕਰਵਾ ਲੈਂਦੇ ਤਾਂ ਇਹ ਸ਼੍ਰੋਮਣੀ ਅਕਾਲੀ ਅਕਾਲੀ ਦਲ ਮੁੜ ਪੁਨਰ ਸੁਰਜੀਤ ਹੋ ਜਾਣਾ ਸੀ ਮਜ਼ਬੂਤ ਹੋ ਕੇ ਇਸ ਪਾਰਟੀ ਨੇ ਨਿਕਲਣਾ ਸੀ ਲੇਕਿਨ ਨਹੀਂ ਮੰਨੀ ਗਈ ਸ਼੍ਰੀ ਕਾਲਤਖ ਸਾਹਿਬ ਦੀ ਅਤੇ ਉਹ ਕਮੇਟੀ ਨੂੰ ਇਗਨੋਰ ਕਰ ਦਿੱਤਾ ਗਿਆ ਤਿੰਨ ਜਥੇਦਾਰ ਸੇਵਾ ਨੂੰ ਤੱਕੇ ਨਾਲ ਅਲਾ ਦਿੱਤਾ ਗਿਆ ਜਿਹਦੇ ਨਾਲ ਫੇਰ ਸਮੁੱਚੀ ਸਿੱਖ ਸੰਗਤ ਦੇ ਵਿੱਚ ਦੁਨੀਆਂ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹ ਅੱਜ ਫੇਰ ਸਾਡੇ ਨਾਲ ਆਗੂਆਂ ਤੋਂ ਨਾਰਾਜ਼ ਨੇ ਇੱਕ ਮੌਕਾ ਸੀ ਬਹੁਤ ਵੱਡਾ ਲੇਕਿਨ ਉਹ ਮੌਕਾ ਸੰਭਾਲਿਆ ਨਹੀਂ ਗਿਆ ਕਾਰਨ ਕੀ ਕਿ ਜਿਹੜੀ ਸੋਚ ਆ ਪੰਥ ਪ੍ਰਸਤ ਦੀ ਨਹੀਂ ਹੈਗੀ ਸੋਚ ਪੰਥਕ ਨਹੀਂ ਹੈਗੀ ਸੋਚ ਹੈ ਨਿੱਜੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿਧਾਂਤ ਆ ਉਹ ਤਿਆਗ ਸੇਵਾ ਤੇ ਕੁਰਬਾਨੀ ਵਾਲਾ ਇਤਿਹਾਸ ਆ ਸੋ ਲੋੜ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਆਗੂਆਂ ਦੀ ਜਿਨ੍ਹਾਂ ਨੂੰ ਕੁਰਸੀ ਦੀ ਲਾਲਸਾ ਨਾ ਹੋਵੇ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਘਟ ਗਿਣਤੀ ਆ ਦੇਸ਼ ਦੇ ਵਿੱਚ ਘਟ ਗਿਣਤੀ ਆ ਅਸੀਂ ਪੰਜਾਬ ਦੇ ਵਿੱਚ ਅਸੀਂ ਬਹੁਤ ਗਿਣਤੀ ਸੀ ਜਿਹੜੀ ਸਾਡੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਿਉਂ ਸਾਡਾ ਵਿਦੇਸ਼ਾਂ ਵੱਲੋਂ ਰੁਝਾਨ ਵਧਿਆ ਜਿਦੇ ਵਿੱਚ ਮੋਗਾ ਜ਼ਿਲ੍ਹੇ ਦਾ ਵੀ ਬਹੁਤ ਵੱਡਾ ਨੰਬਰ ਆਸੀ ਜਾਣਿਆ ਜਦੋਂ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਸੋ ਉਥੇ ਵੱਡੀ ਗਿਣਤੀ ਤੁਹਾਡੇ ਇਲਾਕਿਆਂ ਦੇ ਵੀ ਨੌਜਵਾਨ ਪਰਿਵਾਰ ਮਿਲਦੇ ਨੇ ਸੋ ਕਹਿਣ ਤੋਂ ਭਾਵ ਕਿ ਅੱਜ ਪੰਜਾਬ ਦੇ ਵਿੱਚ ਅਸੀਂ ਸਾਡੀ ਗਿਣਤੀ ਘਟਦੀ ਜਾ ਰਹੀ ਆ ਲੇਕਿਨ ਹਜੇ ਤੱਕ ਅਸੀਂ ਬਹੁ ਗਿਣਤੀ ਦੇ ਵਿੱਚ ਆ ਪਰ ਅੱਜ ਇਸ ਬਹੁ ਗਿਣਤੀ ਵਾਲੇ ਸੂਬੇ ਦੇ ਵਿੱਚ ਅੱਜ ਅਸੀਂ ਰਾਜਨੀਤਿਕ ਤੌਰ ਤੇ ਕਮਜ਼ੋਰ ਹੋ ਚੁੱਕੇ ਆ ਆ ਕੈਨੇਡਾ ਦਾ ਰਿਜ਼ਲਟ ਆਇਆ ਪਾਰਲੀਮੈਂਟ ਦਾ 22 ਪੰਜਾਬੀ ਜਿੱਤੇ ਨੇ ਪੰਜ ਮੈਂਬਰ ਪਾਰਲੀਮੈਂਟ ਤੁਹਾਡੇ ਇਕੱਲੇ ਮੋਗੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਬਣੇ ਨੇ ਜੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਆ ਲੇਕਿਨ ਅੱਜ ਪੰਜਾਬ ਦੇ ਵਿੱਚ ਸਾਡੀ ਜਿਹੜੀ ਪੰਥਕ ਜਥੇਬੰਦੀਆਂ ਸਾਡੀ ਸ਼੍ਰੋਮਣੀ ਅਕਾਲੀ ਦਲ ਉਹ ਅੱਜ ਕਮਜ਼ੋਰ ਹੋ ਰਹੀ ਆ ਜੋ ਸਾਡੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਦਿੱਲੀ ਤੋਂ ਆ ਕੇ ਪਾਰਟੀਆਂ ਰਾਜ ਕਰ ਰਹੀਆਂ ਨੇ ਦਿੱਲੀ ਤੋਂ ਸਾਨੂੰ ਲੁੱਟਣ ਲਈ ਆ ਰਹੇ ਨੇ ਲekin ਅੱਜ ਅਸੀਂ ਅਕਾਲੀ ਦਲ ਨੂੰ ਇੱਥੇ ਕਮਜ਼ੋਰ ਬਹੁਤ ਕਰ ਲਿਆ ਲੋੜ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ ਜਿੰਦੇ ਵੀ ਅਕਾਲੀ ਦਲ ਬਣੇ ਨੇ ਉਹਨਾਂ ਸਾਰਿਆਂ ਨੂੰ ਚਾਹੀਦਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਜੇ ਉਹ ਆਗੂ ਪੰਥ ਪ੍ਰਸਤ ਨੇ ਜੇ ਉਹ ਆਪਣੇ ਆਪ ਨੂੰ ਪੰਥ ਦਾ ਭਲਾ ਕਰਨ ਵਾਲੇ ਸਮਝਦੇ ਨੇ ਤਾਂ ਆਪਣੇ ਨਿੱਜੀ ਹਿੱਤਾਂ ਨੂੰ ਤਿਆਕ ਕੇ ਉਹਨਾਂ ਨੂੰ ਚਾਹੀਦਾ ਕਿ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਸਾਡੀ ਜਿਹੜੀ ਪੰਜ ਮੈਂਬਰੀ ਕਮੇਟੀ ਆ ਅਕਸਰ ਸਾਡੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਕਿਸੇ ਨੂੰ ਸਾਨੂੰ ਕੋਈ ਲਾਲਚ ਨਹੀਂ ਕੋਈ ਸਾਡਾ ਸਵਾਰਥ ਨਹੀਂ ਕੋਈ ਸਾਡੇ ਚੋਂ ਕੋਈ ਪ੍ਰਧਾਨ ਨਹੀਂ ਬਣਨਾ ਚਾਹੁੰਦਾ ਨਾ ਕੋਈ ਅਹੁਦਿਆਂ ਦੀ ਲਾਲਸਾ ਵਾ ਅਸੀਂ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਡੀ ਪੰਥ ਦੀ ਜਿਹੜੀ ਨਮੈਂਦਾ ਜਥੇਬੰਦੀ ਆ ਇਹ ਮਜ਼ਬੂਤ ਹੋਵੇ ਤਾਂ ਜੋ ਜਿਹੜੇ ਪੰਜਾਬ ਦੇ ਮਸਲੇ ਨੇ ਲੰਬੇ ਸਮੇਂ ਤੋਂ ਜਦੋਂ ਦਾ ਮੁਲਕ ਯਾਦ ਹੋਇਆ ਸਾਡੇ ਨਾਲ ਬੜੀਆਂ ਜਾਤੀਆਂ ਹੋਈਆਂ ਬੜੀਆਂ ਧਕੇਸ਼ਾਹੀਆਂ ਹੋਈਆਂ ਜਿਦੇ ਵਿੱਚ ਮੁੱਖ ਤੌਰ ਤੇ ਕਾਂਗਰਸ ਦੀ ਪਾ ਕਾਂਗਰਸ ਪਾਰਟੀ ਅਤੇ ਕਾਂਗਰਸ ਦੀਆਂ ਸਰਕਾਰਾਂ ਚਾਹੇ ਸੂਬੇ ਦੇ ਵਿੱਚ ਰਹੀਆਂ ਚਾਹੇ ਕੇਂਦਰ ਦੇ ਵਿੱਚ ਰਹੀਆਂ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਪਾਣੀ ਦੀ ਆਪਾਂ ਗੱਲ ਕਰ ਲਈਏ ਅੱਜ ਪਾਣੀ ਸਿਰਫ ਅਸੀਂ 24% ਪਾਣੀ ਅਸੀਂ ਪੰਜਾਬ ਦੇ ਵਿੱਚ ਵਰਤ ਰਹੇ ਹਾਂ 76% ਸਾਡਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ 50% ਤੋਂ ਵੱਧ ਪਾਣੀ ਕੱਲਾ ਰਾਜਸਥਾਨ ਲੈ ਕੇ ਜਾ ਰਿਹਾ ਜਿਹਦੀ ਦੇਸ਼ ਯਾਦ ਹੋਣ ਤੋਂ ਪਹਿਲਾਂ ਸਾਨੂੰ ਰਾਇਲਟੀ ਮਿਲਦੀ ਸੀ ਅੱਜ ਕਰੋੜਾਂ ਅਰਬਾਂ ਰੁਪਈਆ ਸਾਡਾ ਰਾਜਸਥਾਨ ਸਰਕਾਰ ਵੱਲ ਰਾਇਲਟੀ ਦਾ ਬਣਦਾ ਵਾ ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ ਕਿਉਂਕਿ ਜਦੋਂ ਸੂਬਿਆਂ ਦੀ ਵੰਡ ਹੋਈ 1966 ਦੇ ਵਿੱਚ ਉਸ ਸਮੇਂ ਸਾਡੇ ਨਾਲ ਜਾਤੀਆਂ ਹੋਈਆਂ ਧਕੇਸ਼ਾਂ ਹੋਈਆਂ ਗੈਰ ਸੰਵਿਧਾਨਿਕ ਕਾਨੂੰਨ ਬਣਾਏ ਗਏ ਜਿਨ੍ਹਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਨੇ ਚੈਲੰਜ ਕੀਤਾ ਅਤੇ ਸੁਪਰੀਮ ਕੋਰਟ ਤੋਂ ਉਹ ਕੇਸ ਸਾਡੇ ਹੱਕ ਦੇ ਵਿੱਚ ਹੋਣਾ ਸੀ ਲੇਕਿਨ ਉਸ ਸਮੇਂ ਕਾਂਗਰਸ ਦੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ ਦਰਬਾਰਾ ਸਿੰਘ ਮੁੱਖ ਮੰਤਰੀ ਕੇਂਦਰ ਦੇ ਵਿੱਚ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਅਤੇ ਉਹ ਕੇਸ ਸੁਪਰੀਮ ਕੋਰਟ 'ਚੋਂ ਧੱਕੇ ਨਾਲ ਵਾਪਸ ਕਰਾਇਆ ਗਿਆ ਜਿੱਥੇ ਵੱਡਾ ਪੰਜਾਬ ਦੇ ਨਾਲ ਧੱਕਾ ਹੋਇਆ ਸੋ ਇਸ ਕਰਕੇ ਅੱਜ ਸਾਡਾ ਜਿਹੜਾ ਪੱਖ ਕਮਜ਼ੋਰ ਹੋਇਆ ਹੋਇਆ ਪੰਜਾਬ ਦਾ ਕਿ ਸੁਪਰੀਮ ਕੋਰਟ ਅਸੀਂ ਦੁਬਾਰਾ ਜਾ ਨਹੀਂ ਸਕਦੇ ਉਹ ਕਹਿੰਦੇ ਜਿਹੜਾ ਕੇਸ ਤੁਸੀਂ ਸਰਕਾਰ ਨੇ ਵਾਪਸ ਲਿਆ ਤੁਸੀਂ ਦੁਬਾਰਾ ਨਹੀਂ ਲਾ ਸਕਦੇ ਸੋ ਇਸ ਤਰ੍ਹਾਂ ਦੀਆਂ ਜਾਤੀਆਂ ਧੱਕੇਸ਼ਾਹੀਆਂ ਜਿੰਨੀਆਂ ਵੀ ਹੋਈਆਂ ਉਹ ਸਾਰੀਆਂ ਕਾਂਗਰਸ ਨੇ ਕੀਤੀਆਂ ਪੰਜਾਬ ਦੇ ਪਾਣੀ ਤੇ ਕਿਸੇ ਦਾ ਹੱਕ ਨਹੀਂ ਯਮੁਨਾ ਹਰਿਆਣੇ ਦੇ ਵਿੱਚੋਂ ਲੰਘਦੀ ਆ ਜਦੋਂ ਵੰਡ ਹੋਣ ਤੋਂ ਬਾਅਦ ਅਸੀਂ ਕਦੇ ਯਮੁਨਾ ਦਾ ਪਾਣੀ ਨਹੀਂ ਮੰਗਿਆ ਉਹ ਸਾਡੇ ਸਤਲੁਜ ਤੇ ਬਿਆਸ ਦਾ ਪਾਣੀ ਕਿਉਂ ਮੰਗ ਰਹੇ ਨੇ ਇਹ ਕੇਂਦਰ ਹਜੇ ਤਾਂ S.Y.L ਦਾ ਰੌਲਾ ਜਿਹੜਾ ਪਹਿਲਾਂ ਪਾਣੀ ਜਾ ਰਿਹਾ ਮੈਂ ਉਹਦੀ ਗੱਲ ਕਰ ਰਹੇ ਆਂ ਅੱਜ ਪੰਜਾਬ ਕੋਲੇ ਪਾਣੀ ਦੇਣ ਨੂੰ ਪਹਿਲਾਂ ਵੀ ਹੈ ਨਹੀਂ ਸੀ ਅੱਜ ਤਾਂ ਬਿਲਕੁਲ ਹੀ ਨਹੀਂ ਕਿਉਂਕਿ ਸਾਡਾ ਪਾਣੀ ਅੱਜ ਥੱਲੇ ਕਿੰਨਾ ਡੂੰਘਾ ਹੋ ਗਿਆ ਅਸੀਂ ਥੱਲੇੋਂ ਕਈ ਪਤਨ ਖਤਮ ਕਰ ਦਿੱਤੇ ਪਾਣੀ ਕੱਢ ਕੇ ਲੇਕਿਨ ਸਾਡਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ ਜਿਹੜੇ ਜਿਹੜੇ ਰਾਜ ਜਿੱਥੇ ਕੋਲਾ ਨਿਕਲਦਾ ਕੋਲਾ ਮੁੱਲ ਵੇਚਦੇ ਨੇ ਜਿੱਥੇ ਮਾਰਬਲ ਪੱਥਰ ਨਿਕਲਦਾ ਮੁੱਲ ਵੇਚਦੇ ਨੇ ਸਾਡੇ ਕੋਲੇ ਪਾਣੀ ਸਾਡਾ ਪਾਣੀ ਫਰੀ ਲੁੱਟਿਆ ਜਾ ਰਿਹਾ ਸੋ ਇਸ ਲਈ ਚੰਡੀਗੜ੍ਹ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ ਸੋ ਇਹ ਸਾਰੇ ਮਸਲੇ ਤਾਂ ਹੱਲ ਹੋਣੇ ਆ ਜੇਕਰ ਅਸੀਂ ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚ ਅਸੀਂ ਸਾਡੀ ਖੇਤਰੀ ਪਾਰਟੀ ਸਾਡੀ ਪੰਥਕ ਪਾਰਟੀ ਜਿਹੜੀ ਮਜ਼ਬੂਤ ਹੋਊਗੀ ਇਸ ਲਈ ਬਹੁਤ ਵੱਡੀ ਜ਼ਿੰਮੇਵਾਰੀ ਅੱਜ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ ਤੁਸੀਂ ਚੋਣ ਕਰਨੀ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿਸ ਤਰ੍ਹਾਂ ਦੀ ਲੀਡਰਸ਼ਿਪ ਸਾਨੂੰ ਚਾਹੀਦੀ ਆ ਕਿਸ ਤਰ੍ਹਾਂ ਦੇ ਆਗੂ ਚਾਹੀਦੇ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮੈਂਦਾ ਜਥੇਬੰਦੀ ਠੀਕ ਆ ਅਸੀਂ ਹਰ ਧਰਮ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਲੇਕਿਨ ਇਹ ਪੰਥ ਦੀ ਜਥੇਬੰਦੀ ਆ ਇਸ ਦੇ ਵਿੱਚ ਪੰਥ ਪ੍ਰਸ ਲੀਡਰਸ਼ਿਪ ਦੀ ਲੋੜ ਆ ਸਾਡੀ ਪੂਰੀ ਕੋਸ਼ਿਸ਼ ਆ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ ਕਿ ਸਾਰੇ ਜਿੰਨੀਆਂ ਵੀ ਪੰਥਕ ਤੇ ਰਾ ਨੇ ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਅਤੇ ਧਾਰਮਿਕ ਸੋਚ ਵਾਲੇ ਅਤੇ ਸਿਧਾਂਤਾਂ ਵਾਲੇ ਸੱਚ ਤੇ ਪਹਿਰਾ ਦੇਣ ਵਾਲੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਚੁਣ ਕੇ ਐਸਜੀਪੀਸੀ ਦੇ ਵਿੱਚ ਮੈਂਬਰ ਬਣਾ ਕੇ ਭੇਜਿਆ ਜਾਵੇ ਸਾਡੇ ਲਈ ਵਿਧਾਨ ਸਭਾ ਦੇ ਨਾਲੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੀ ਜਾਦੇ ਅਹਿਮੀਅਤ ਹੈ ਕਿਉਂਕਿ ਇਹ ਸਾਡੇ ਧਰਮ ਨਾਲ ਸੰਬੰਧਿਤ ਹੈ ਕਰੋੜਾਂ ਦਾ ਸਾਡਾ ਬਜਟ ਹੈ ਉੱਥੇ ਸੋ ਇਸ ਲਈ ਤਕਰੀਬਨ 14 ਸਾਲ ਹੋ ਗਏ ਚੋਣ ਹੋਈ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਚੋਣਾਂ ਆਉਂਦੀਆਂ ਨੇ ਬੜੇ ਸੋਚ ਸਮਝ ਕੇ ਸਾਨੂੰ ਫੈਸਲੇ ਲੈਣ ਦੀ ਲੋੜ ਆ ਸੋ ਚੰਗੇ ਅਕਸ ਵਾਲੇ ਉਮੀਦਵਾਰ ਜੇਕਰ ਅਸੀਂ ਚੁਣ ਕੇ ਭੇਜਾਂਗੇ ਤਾਂ ਹੀ ਸਾਡੀ ਉਹ ਸੰਸਦਾ ਸਹੀ ਢੰਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਧਾਰਮਿਕ ਖੇਤਰ ਦੇ ਵਿੱਚ ਜੋ ਉਹਨਾਂ ਦੀ ਡਿਊਟੀ ਆ ਸੇਵਾਵਾਂ ਨਿਭਾ ਸਕਦੀ ਆ এডਿਕੇਸ਼ਨ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਸਕਦੀ ਆ ਸੋ ਇਸ ਲਈ ਅੱਜ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਕਿ ਤੁਸੀਂ ਤੁਹਾਡੀ ਜ਼ਿੰਮੇਵਾਰੀ ਕੀ ਆ ਤੁਸੀਂ ਇੱਕ ਪਰਚੀ ਭਰਨੀ ਆ ਇੱਕ ਮੌਕਾ ਮਿਲਿਆ ਤੁਹਾਨੂੰ ਪੰਥ ਦੀ ਤਰਜਮਾਨੀ ਕਰਨ ਦਾ ਕੋਈ ਫੀਸ ਨਹੀਂ ਇਹਦੀ ਫ੍ਰੀ ਭਰਨੀ ਆ ਤੇ ਵਿਧ ਪ੍ਰੂਫ ਭਰਨੀ ਆ ਕਿ ਤੁਹਾਡਾ ਆਧਾਰ ਕਾਰਡ ਨੰਬਰ ਹੋਣਾ ਚਾਹੀਦਾ ਟੈਲੀਫੋਨ ਨੰਬਰ ਹੋਣਾ ਚਾਹੀਦਾ ਤਾਂ ਜੋ ਕੱਲ ਨੂੰ ਚਾਹੇ ਇਲੈਕਸ਼ਨ ਕਮਿਸ਼ਨ ਤੱਕ ਇਹ ਮਸਲਾ ਜਾਂਦਾ ਤਾਂ ਇਹ 100% ਭਰਤੀ ਆ ਜਿਹੜੀ ਇਹ ਬਿਲਕੁਲ ਸਹੀ ਤੇ ਪਾਰਦਰਸ਼ੀ ਹੋਣੀ ਚਾਹੀਦੀ ਆ ਸੋਏ ਜੇਕਰ ਅਸੀਂ ਇਹ ਸਹੀ ਭਰਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਵੱਲ ਪੰਜ ਮੈਂਬਰੀ ਕਮੇਟੀ ਨੂੰ ਮਿਲੂਗਾ ਅਤੇ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਸਰਜੀਤ ਹੋਊਗਾ ਇਸ ਲਈ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ ਜੋ ਸਾਡੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਜਿਨ੍ਹਾਂ ਦਾ ਪਰਿਵਾਰਕ ਪਿਛੋਕੜ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਕੁਰਬਾਨੀਆਂ ਵਾਲਾ ਪਰਿਵਾਰ ਆ ਭਾਈ ਅਮਰੀਕ ਸਿੰਘ ਜੀ ਜੋ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਦੇ ਸਾਥੀ ਸਨ ਫੈਡਰੇਸ਼ਨ ਦੇ ਪ੍ਰਧਾਨ ਰਹੇ ਤੇ 1984 ਦੇ ਵਿੱਚ ਸ਼੍ਰੀ ਕਾਲ ਤਖਤ ਸਾਹਿਬ ਤੇ ਉਹਨਾਂ ਨੇ ਪੰਥ ਲਈ ਮਹਾਨ ਕੁਰਬਾਨੀ ਦਿੱਤੀ ਉਹਨਾਂ ਦੇ ਇਸ ਪੁੱਤਰੀ ਨੇ ਅਤੇ ਗਿਆਨੀ ਕਰਤਾਰ ਸਿੰਘ ਜੀ ਜੋ ਸਾਡੇ ਪੰਥ ਦੀ ਮਹਾਨ ਸ਼ਖਸੀਅਤ ਰਹੇ ਨੇ ਉਹਨਾਂ ਦੀ ਪੋਤਰੀ ਨੇ ਇਸ ਲਈ ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ ਉਹਨਾਂ ਦੇ ਵਿਚਾਰ ਵੀ ਤੁਸੀਂ ਸਾਰਿਆਂ ਨੇ ਸੁਣ ਕੇ ਜਾਣਾ ਸੋ ਮੈਂ ਇਥੋਂ ਦੀ ਸਮੁੱਚੀ ਹੀ ਲੀਡਰਸ਼ਿਪ ਸਾਹ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਹੀ ਸਾਥੀ ਅਮਰਜੀਤ ਸਿੰਘ ਜੀ ਗਿੱਲ ਜੋ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਸاجਗਤਾਰ ਸਿੰਘ ਜੀ ਰਾਜਾਣਾ ਸਭ ਲੇਵ ਸਿੰਘ ਜੀ ਮਾਨੁਕੇ ਜੋ ਨਿਹਾਲ ਸਿੰਘ ਵਾਲਾ ਹਲਕਾ ਦੇ ਇੰਚਾ ਇੰਚਾਰਜ ਨੇ ਸੋ ਉਹ ਵੀ ਹੋਰ ਸਾਰੇ ਸਾਡੇ ਜਥੇਦਰ ਸਹਿਬਾਨ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਦਾ ਇਹ ਵੱਡਾ ਇਕੱਠ ਕੀਤਾ ਸੋ ਮੈਂ ਸਾਰੀ ਹੀ ਟੀਮ ਦਾ ਮੈਂ ਧੰਨਵਾਦ ਕਰਦਾ ਪ੍ਰੈਸ ਤੋਂ ਜਿਨ੍ਹਾਂ ਨੇ ਸਤਿਕਾਰਯੋਗ ਵੀਰ ਹੈ ਉਹਨਾਂ ਦਾ ਧੰਨਵਾਦ ਇੱਕ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਵੱਡੀ ਗਿਣਤੀ ਚ ਲੋਕ ਸਾਡੇ ਵਿਦੇਸ਼ਾਂ ਵਿੱਚ ਬੈਠੇ ਨੇ 19 ਤਰੀਕ ਨੂੰ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਅਸੀਂ ਆਨਲਾਈਨ ਭਰਤੀ ਆ ਜਿਹੜੀ ਬਾਹਰਲੇ ਦੇਸ਼ਾਂ ਦੀ ਸ਼ੁਰੂ ਕਰਨ ਜਾ ਰਹੇ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਚਾਹੇ ਕੋਈ ਕੈਨੇਡਾ ਦੇ ਵਿੱਚ ਚਾਹੇ ਅਮਰੀਕਾ ਦੇ ਵਿੱਚ ਚਾਹੇ ਇੰਗਲੈਂਡ ਤੇ ਆਸਟ੍ਰੇਲੀਆ ਜਿੱਥੇ ਵੀ ਮਨੀਲਾ ਦੇ ਵਿੱਚ ਜਿੱਥੇ ਵੀ ਸਾਡੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਅਸੀਂ ਮੈਂਬਰ ਬਣ ਦੀ ਆਨਲਾਈਨ ਸਹੂਲਤ ਦੇਣ ਜਾ ਰਹੇ ਆ ਸੋ ਇਹ 19 ਤਰੀਕ ਨੂੰ ਇਹ ਜਿਹੜੀ ਮੈਂਬਰਸ਼ਿਪ ਦੀ ਸ਼ੁਰੂਆਤ ਹੋਣੀ ਆ ਸੋ ਉਹਦੇ ਵਿੱਚ ਵੀ ਜਿਹੜੇ ਤੁਹਾਡੇ ਬਾਹਰ ਮੈਂਬਰ ਬੈਠੇ ਨੇ ਕਿਸੇ ਵੀ ਆਈਡੀ ਦਾ ਆਪ ਦੀ ਨੰਬਰ ਦੇ ਕੇ ਚਾਹੇ ਉਹਨਾਂ ਕੋਲੇ ਪਾਸਪੋਰਟ ਆ ਚਾਹੇ ਆਧਾਰ ਕਾਰਡ ਆ ਚਾਹੇ ਲਾਇਸੈਂਸ ਆ ਉਹ ਨੰਬਰ ਦੇ ਕੇ ਇੱਥੋਂ ਦਾ ਐਡਰੈਸ ਵੀ ਅਸੀਂ ਕਿਹੜੇ ਹਲਕੇ ਨਾਲ ਸੰਬੰਧਤ ਆ ਕੀ ਐਡਰੈਸ ਆ ਸਾਡਾ ਉਹਦੇ ਜਿਹੜੇ ਮੈਂਬਰ ਬਣ ਸਕਦੇ ਆ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਆ ਸਾਨੂੰ ਬੜੇ ਕਿਉਂਕਿ ਬਡਾਲਾ ਸਾਹਿਬ ਵੀ ਹੁਣ ਕੈਨੇਡਾ ਅਮਰੀਕਾ ਲੰਡਨ ਜਾ ਕੇ ਆਏ ਨੇ ਅਤੇ ਬੜੀ ਬੇਸਬਰੀ ਨਾਲ ਉਡੀਕ ਰਹੇ ਵੀ ਕਿਦਦਣ ਆਨਲਾਈਨ ਭਰਤੀ ਸ਼ੁਰੂ ਹੋਵੇ ਇਸ ਲਈ ਇਹ ਭਰਤੀ ਦਾ ਮਕਸਦ ਮਕਸਦ ਹੈ ਇੱਕ ਸਰਵੇਖਣ ਹੋ ਰਿਹਾ ਇੱਕ ਪੰਥ ਦੀ ਤਰਜਮਾਨੀ ਹੋ ਰਹੀ ਆ ਕਿ ਸਿੱਖ ਪੰਥ ਕੀ ਚਾਹੁੰਦਾ ਵਾ ਕੌਮ ਕੀ ਚਾਹੁੰਦੀ ਆ ਪੰਜਾਬੀ ਕੀ ਚਾਹੁੰਦੇ ਐ ਇਸ ਗੱਲ ਦਾ ਫੈਸਲਾ ਤੁਸੀਂ ਲੋਕਾਂ ਨੇ ਕਰਨਾ ਇਸ ਲਈ ਮੈਂ ਜਾ ਦੇ ਵਿਚਾਰ ਵਿੱਚ ਨਾ ਜਾਂਦਾ ਹੋਇਆ ਮੈਂ ਫਿਰ ਸਾਰੇ ਪ੍ਰਬੰਧਕਾਂ ਦਾ ਤੁਹਾਡਾ ਇਸ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਸਾਰਿਆਂ ਨੇ ਬੜੇ ਧਿਆਨ ਦੇ ਨਾਲ ਸਾਡੇ ਵਿਚਾਰ ਸੁਣੇ ਨੇ ਸੋ ਮੈਂ ਇੱਕ ਜਕਾਰਾ ਬੁਲਾਉਣਾ ਅਖੀਰ ਦੇ ਵਿੱਚ ਜੇ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਦੋਨੋਂ ਹੱਥ ਖੜੇ ਕਰਕੇ ਤੁਸੀਂ ਸਾਰਿਆਂ ਨੇ ਪ੍ਰੋਸਾ ਦਵਾਉਣਾ ਕਮੇਟੀ ਨੂੰ ਕਿ ਡਟ ਕੇ ਅਸੀਂ ਜਿਹੜੇ ਆ ਇੱਕ ਮਹੀਨੇ ਦੇ ਵਿੱਚ ਵਿੱਚ ਜੋ ਵੀ ਮੈਂਬਰਸ਼ਿਪ ਬਣਾ ਕੇ ਪਰਚੀਆਂ ਨੇ ਜਿਹੜੀਆਂ ਉਹ ਕਾਪੀਆਂ ਦੁਬਾਰਾ ਜਿੱਥੋਂ ਵੀ ਲਈਆਂ ਗਈਆਂ ਉੱਥੇ ਅਸੀਂ ਜਮ੍ਹਾਂ ਕਰਾਵਾਂਗੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾ ਕਿ ਥੋੜੇ ਦਿਨ ਪਹਿਲਾਂ ਇੱਕ ਬੀਬੀ ਜੀ ਆਏ ਮੇਰੇ ਕੋਲੇ ਉਹ ਕਹਿੰਦੇ ਮੈਂ ਕਾਪੀ ਜਮਾ ਕਰਾਉਣੀ ਆ ਤੁਹਾਡੇ ਕੋਲ ਮੈਂ ਕਿਹਾ ਬੀਬੀ ਜੀ ਬੈਠੋ ਤੇ ਕਾਪੀ ਲਈ ਕਿਥੋਂ ਸੀ ਤੁਸੀਂ ਉਹ ਕਹਿੰਦੇ ਜਿਸ ਦਿਨੇ ਭਰਤੀ ਸ਼ੁਰੂ ਹੋਈ ਮੈਂ ਟ੍ਰੇਨ ਤੇ ਬੈਠ ਕੇ ਗਈ ਅੰਮ੍ਰਿਤਸਰ ਦਰਬਾਰ ਸਾਹਿਬ ਜਾ ਕੇ ਮੈਂ ਕਾਪੀ ਲੈ ਕੇ ਆਈ 72 ਸਾਲ ਦੀ ਉਮਰ ਆ ਬੀਬੀ ਦੀ ਤੇ ਉਹਨੇ ਇਕੱਲੇ ਇਕੱਲੇ ਘਰ ਜਾ ਕੇ ਸ਼ਹਿਰ ਦੇ ਵਿੱਚ ਨਾਲੇ ਪੱਛਮੀ ਲੁਧਿਆਣੇ ਹਲਕੇ 'ਚ ਰਹਿਣ ਵਾਲੀ ਬੀਬੀ 72 ਸਾਲ ਦੀ ਉਮਰ 'ਚ ਇਕੱਲੇ ਇਕੱਲੇ ਘਰ ਗਈ ਤੇ ਉਹ ਮੈਂਬਰਸ਼ਿਪ ਭਰ ਕੇ ਨਾੜ ਦਾ ਆਰ ਕਾਰਡ ਮੈਂ ਆਪ ਜਦੋਂ ਚੈੱਕ ਕੀਤਾ ਸਾਰਾ ਕਾਪੀ ਤੇ ਉਹ ਆਪ ਆ ਕੇ ਮੇਰੇ ਕੋਲੇ ਦਫਤਰ ਜਮ੍ਹਾਂ ਕਰਵਾ ਕੇ ਗਏ ਸੋ ਇਸ ਤਰ੍ਹਾਂ ਦੀ ਡੈਡੀਕੇਸ਼ਨ ਦੀ ਲੋੜ ਅੱਜ ਜੇਕਰ ਅਸੀਂ ਪੰਥ ਦਾ ਭਲਾ ਚਾਹੁੰਦੇ ਆ ਸਾਡੀ ਤਾਂ ਇੱਕ ਸੇਵਾ ਲੱਗੀ ਆ ਡਿਊਟੀ ਲੱਗੀ ਆ ਮੈਂ ਤਾਂ 3 ਸਾਲ ਪਹਿਲਾਂ ਇਹ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਨਾਲ ਕੰਮ ਨਹੀਂ ਕਰਨਾ ਨਾ ਕਿਸੇ ਹੋਰ ਪਾਰਟੀ ਜਾਣਾ ਵੀ ਮੇਰੇ ਕੋਲ ਤਾਂ ਇਹ ਸੀ ਮੈਂ ਟਰਮ ਪੂਰੀ ਕਰਾਂ ਤੇ ਆਪਾਂ ਲੰਬੇ ਹੋ ਜਾਈਏ ਪਰੇ ਸੇਵਾ ਲੱਗੀ ਹੈ ਕਾਲ ਤਖਤ ਸਾਹਿਬ ਵੱਲੋਂ ਪੂਰੀ ਤਨਦੇਹੀ ਦੇ ਨਾਲ ਪੂਰੀ ਇਮਾਨਦਾਰੀ ਨਾਲ ਕਿਉਂਕਿ ਇੱਕ ਸਿੱਖ ਦੇ ਲਈ ਸ੍ਰੀ ਕਾਲ ਤਖਤ ਸਾਹਿਬ ਤੋਂ ਉੱਪਰ ਕੁਝ ਨਹੀਂ ਸੋ ਉੱਥੋਂ ਦਾ ਹੁਕਮ ਇਹ ਮੰਨਣਾ ਹਰ ਸਿੱਖ ਦਾ ਇੱਕ ਫਰਜ਼ ਆ ਸੋ ਉਸ ਹੁਕਮ ਤੇ ਪਹਿਰਾ ਦੇ ਕੇ ਇਹ ਅਸੀਂ ਆਪਣੀ ਡਿਊਟੀ ਨਿਭਾ ਰਹੇ ਆ ਤੁਹਾਡੇ ਵੱਡੇ ਸਹਿਯੋਗ ਦੀ ਲੋੜ ਆ ਤੇ ਮੈਂ ਆਸ ਕਰਦਾ ਕਿ ਸਾਰੇ ਜਿਹੜੇ ਪਿਛਲੇ ਸਮੇਂ 'ਚ ਸ਼ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋਏ ਘਰ ਬੈਠੇ ਨੇ ਪਰਿਵਾਰ ਕਿਸੇ ਆਗੂ ਕਰਕੇ ਉਹਨਾਂ ਦੀ ਨਾਰਾਜ਼ਗੀ ਹੋ ਸਕਦੀ ਆ ਲੇਕਿਨ ਕਿਸੇ ਦੀ ਸ੍ਰੀ ਕਾਲ ਤਖਸਾਲ ਸਾਹਿਬ ਦੇ ਨਾਲ ਸਿੱਖ ਪੰਥ ਦੇ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੋ ਸਕਦੀ ਇਸ ਲਈ ਆਪਾਂ ਛੋਟੇ ਮੋਟੇ ਗਿਲੇ ਸ਼ਿਕਵੇ ਭੁਲਾ ਕੇ ਪਿੰਡ ਦੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਹਰੇਕ ਪਰਿਵਾਰ ਤੱਕ ਪਹੁੰਚ ਕਰੀਏ ਜਿਹਦੇ ਕੋਲ ਵੀ ਜਾਓਗੇ ਤੁਹਾਡਾ ਮੈਂਬਰ ਬਣੂਗਾ ਇਸ ਗੱਲ ਦਾ ਸਾਨੂੰ ਪੂਰਾ ਵਿਸ਼ਵਾਸ ਹੈ ਇਸ ਲਈ ਮੈਂ ਜਕਾਰਾ ਬੁਲਾਉਣਾ ਅਖੀਰ ਦੇ ਵਿੱਚ ਦੋਨੋਂ ਹੱਥ ਖੜੇ ਕਰਕੇ ਤੁਸੀਂ ਇਹ ਵਿਸ਼ਵਾਸ ਦਿਵਾਉਣਾ ਕਮੇਟੀ ਨੂੰ ਕੋਈ ਦਿਨ ਰਾਤ ਮਿਹਨਤ ਕਰਕੇ ਅਸੀਂ ਵੱਧ ਤੋਂ ਵੱਧ ਮੈਂਬਰਸ਼ਿਪ ਭਰਾਂਗੇ ਬੋਲੇ ਈਸੋ ਨਿਹਾਲ ਅੱਲਾਹ ਅਕਬਰ ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ ਕਿ ਆਪਾਂ ਆਪਸ ਵਿੱਚ ਗੱਲਾਂ ਛੱਡ ਕੇ ਬੜੇ ਧਿਆਨ ਦੇ ਨਾਲ ਜੋ ਵੀ ਅਸੀਂ ਬੇਨਤੀਆਂ ਲੈ ਕੇ ਉਹਨਾਂ ਨੂੰ ਸੁਣਨਾ ਅੱਜ ਆਪਣਾ ਇੱਥੇ ਇਕੱਠੇ ਹੋਣ ਦਾ ਜਿਹੜਾ ਮਕਸਦ ਆ ਕੀ ਮਕਸਦ ਆ ਅੱਜ ਸਾਰਿਆਂ ਦਾ ਇਕੱਠੇ ਹੋਣ ਦਾ ਕੀ 2 ਦਸੰਬਰ ਨੂੰ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਜਿਦੇ ਵਿੱਚ ਉਹ ਦੋ ਮੈਂਬਰ ਅਸਤੀਫਾ ਦੇ ਗਏ ਅਤੇ ਉਸ ਤੋਂ ਬਾਅਦ ਪੰਜ ਮੈਂਬਰ ਜਿਹੜੇ ਬਚ ਗਏ ਉਹਨਾਂ ਨੂੰ ਆਦੇਸ਼ ਹੋਇਆ ਜਥੇਦਾਰ ਸਹਿਬਾਨ ਵੱਲੋਂ ਕਿ ਇਹ ਪੰਜੇ ਹੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਦਾ ਕੰਮ ਆਰੰਭ ਕਰਨ ਅਤੇ ਅਸੀਂ ਸਾਰਿਆਂ ਨੇ ਪੰਜਾਂ ਨੇ ਇਕੱਠੇ ਹੋ ਕੇ ਇਹ ਜੋ ਸਾਡੀ ਸੇਵਾ ਲੱਗੀ ਆ ਉਸ ਨੂੰ ਅਸੀਂ ਆਰੰਭ ਕੀਤਾ ਅਤੇ ਸਮੁੱਚੇ ਪੰਜਾਬ ਦੇ ਵਿੱਚੋਂ ਹਰ ਜ਼ਿਲ੍ਹੇ ਦੇ ਵਿੱਚੋਂ ਹਰ ਹਲਕੇ ਦੇ ਵਿੱਚੋਂ ਬਹੁਤ ਵੱਡਾ ਸਹਿਯੋਗ ਸੰਗਤ ਵੱਲੋਂ ਮਿਲ ਰਿਹਾ ਅਤੇ ਅੱਜ ਪੰਜਾਬ ਦਾ ਜੋ ਪੰਥਕ ਇਲਾਕਾ ਪੰਥਕ ਜ਼ਿਲ੍ਹਾ ਜਿਹੜਾ ਮੋਗਾ ਜਿਹੜਾ ਹਮੇਸ਼ਾ ਹੀ ਇਸ ਜ਼ਿਲ੍ਹੇ ਨੇ ਇਸ ਇਲਾਕੇ ਨੇ ਹਮੇਸ਼ਾ ਹੀ ਪੜ ਪੰਥ ਦੀ ਚੜ੍ਹਦੀ ਕਲਾ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਕਿਉਂਕਿ ਮਾਲਵੇ ਦੀ ਜਿਹੜੀ ਇਹ 벨ਟ ਆ ਇਹ 벨ਟ ਕ੍ਰਾਂਤੀਕਾਰਾਂ ਦੀ 벨ਟ ਆ ਕ੍ਰਾਂਤੀਕਾਰੀ ਲੋਕਾਂ ਦੀ 벨ਟ ਆ ਜਿਨ੍ਹਾਂ ਨੇ ਹਮੇਸ਼ਾ ਹੀ ਕੋਈ ਵੀ ਲਹਿਰ ਜਦੋਂ ਪੰਜਾਬ ਦੇ ਵਿੱਚ ਉੱਠੀ ਆ ਇਸ ਮਾਲਵੇ ਦੇ ਇਲਾਕੇ ਦੇ ਵਿੱਚ ਉઠી ਆ ਚਾਹੇ ਅਸੀਂ ਮੋਗੇ ਦੀ ਗੱਲ ਕਰ ਲਈਏ ਜਗਰਾਉਂ ਦੇ ਇਲਾਕੇ ਦੀ ਗੱਲ ਕਰ ਲਈਏ ਚਾਹੇ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਲਈਏ ਸੋ ਇਹ ਸਾਰਾ ਇਲਾਕਾ ਹਮੇਸ਼ਾ ਹੀ ਜੋ ਲਹਿਰਾਂ ਨੂੰ ਜਨਮ ਦਿੰਦਾ ਆਇਆ ਇਲਾਕਾ ਸੋ ਇਸ ਲਈ ਅੱਜ ਤੁਸੀਂ ਵੱਡਾ ਇਕੱਠ ਕਰਕੇ ਅੱਜ ਜੋ ਭਰਤੀ ਮੁਹੰਮਦੀ ਇੱਕ ਲਹਿਰ ਚੱਲ ਰਹੀ ਸੀ ਉਸ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਮਾਂ ਪਾਰਟੀ ਆ ਕੁਰਬਾਨੀਆਂ ਵਾਲਾ ਇਤਿਹਾਸ ਆ ਇਸ ਪਾਰਟੀ ਦਾ 1920 ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਲਈ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ ਇਹ ਪਾਰਟੀ ਹੋਣ ਦੇ ਵਿੱਚ ਆਈ ਅਤੇ ਲੰਬਾ ਸਮਾਂ ਸਾਡੇ ਬਜ਼ੁਰਗਾਂ ਨੇ ਸਾਡੇ ਵੱਡੇ ਬਡੇਰਿਆਂ ਨੇ ਇਸ ਪਾਰਟੀ ਦੇ ਆਗੂਆਂ ਨੇ ਪੰਥ ਦੇ ਲਈ ਪੰਜਾਬ ਦੇ ਲਈ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ گزارਿਆ ਮੋਰਚੇ ਲਾਏ ਸਰਕਾਰਾਂ ਨਾਲ ਲੜਾਈਆਂ ਲੜੀਆਂ ਅਤੇ ਸਮੁੱਚੀ ਸਿੱਖ ਸੰਗਤ ਦਾ ਬਹੁਤ ਵੱਡਾ ਸਹਿਯੋਗ ਇਸ ਪਾਰਟੀ ਨੂੰ ਮਿਲਦਾ ਰਿਹਾ ਲੇਕਿਨ ਪਿਛਲੇ ਜੇ ਮੈਂ 10-12 ਸਾਲਾਂ ਦੀ ਗੱਲ ਕਰਾਂ 17 ਤੋਂ ਲੈ ਕੇ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਜੋ ਪੰਜਾਬ ਦੇ ਵਿੱਚ ਹਾਲਾਤ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਤੁਹਾਡੇ ਸਾਹਮਣੇ ਨੇ ਕਾਰਨ ਕੀ ਨੇ ਇਹ ਨਹੀਂ ਕਿ ਸਾਡੇ ਵਰਕਰਾਂ ਚ ਕੋਈ ਕਮੀ ਆ ਵਰਕਰਾਂ ਦੀ ਪਕੜ ਦੇ ਵਿੱਚ ਕੋਈ ਕਮੀ ਆ ਤੁਹਾਡਾ ਕੋਈ ਕਸੂਰ ਨਹੀਂ ਨਾ ਚੋਣਾ ਲੜਨ ਵਾਲਿਆਂ ਦਾ ਕੋਈ ਕਸੂਰ ਆ ਜਿਹੜੇ ਐਮਐਲਏ ਦੀਆਂ ਚੋਣਾ ਲੜਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਲੋਕ ਸਾਡੇ ਇਕੱਠਾਂ ਦੇ ਵਿੱਚ ਵੀ ਆਉਂਦੇ ਸੀ ਲੋਕ ਸਾਡੇ ਚੰਡੇ ਵੀ ਲਾਉਂਦੇ ਸੀ ਲੇਕਿਨ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਉਹ ਸਾਡੇ ਹੱਕ ਦੇ ਵਿੱਚ ਨਹੀਂ ਆਉਂਦਾ ਸੀ ਕਾਰਨ ਕੀ ਨੇ ਕਾਰਨ ਨੇ ਕਿ ਜਿਹੜੀਆਂ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ ਉਹਦਾ ਖਮਿਆਜਾ ਵਰਕਰਾਂ ਨੇ ਭੁਗਤਿਆ ਉਹਦਾ ਖਮਿਆਜਾ ਜਿਹੜੇ ਚੋਣਾਂ ਲੜਦੇ ਸੀ ਸਾਡੇ ਆਗੂ ਉਹਨਾਂ ਨੇ ਭੁਗਤਿਆ